ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ, ਕੀ ਹਾਲ ਚਾਲ ਨੇ ਜੀ ਤੁਹਾਡੇ ਸਾਰਿਆਂ ਦੇ? Welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਅੱਜ ਵੈਸੇ ਤਾਂ ਆਪਾਂ ਬਹੁਤ ਜ਼ਿਆਦਾ ਦਿਨਾਂ ਬਾਅਦ ਵੀਡੀਓ ਬਣਾ ਰਹੇ ਹਾਂ। ਹੁਣ ਤੁਹਾਨੂੰ ਪਤਾ ਹੈ ਕੁਛ ਗਰਮੀ ਇੰਨੀ ਜ਼ਿਆਦਾ, ਕੁਛ ਸੀਜ਼ਨ ਦਾ ਟਾਈਮ ਹੈ, ਉਹਦੇ ਕਰਕੇ ਮੇਰੇ ਹਸਬੈਂਡ ਕੋਲ ਵੀ ਨਹੀਂ ਇੰਨਾ ਟਾਈਮ ਹੁੰਦਾ ਤੇ ਮੇਰਾ ਵੀ ਥੋੜ੍ਹਾ ਜਿਹਾ ਗਰਮੀ ਕਰਕੇ ਕੰਮ ਵੀ ਇੱਦਾਂ ਚੱਲ ਰਿਹਾ ਸੀਗਾ, ਹੈ ਨਾ, ਨਹੀਂ ਇੰਨਾ ਟਾਈਮ ਹੀ ਨਹੀਂ ਮਿਲਦਾ ਵੀਡੀਓ ਬਣਾਉਣ ਦਾ। ਤੇ ਅੱਜ ਆਪਣੇ ਨਾ ਮਸ਼ੀਨ ਵਰਕ ਦੇ ਸੂਟ ਰੈਡੀ ਹੋ ਕੇ ਆਏ ਨੇ ਆਪਣੇ ਕੋਲ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜਿਹੜੇ ਹੈਗੇ ਆਪਾਂ ਤਿਆਰ ਕੀਤੇ ਨੇ। ਮੈਂ ਤੁਹਾਨੂੰ ਦਿਖਾਉਣੀ ਆ, ਬਿਲਕੁਲ ਨਿਊ ਲੁੱਕ ਹੈ ਸਾਰੇ ਸੂਟਾਂ ਦੀ। ਇਹਨਾਂ ਵਿੱਚ ਇੱਕ ਆਰੀ ਵਰਕ ਦਾ ਸੂਟ ਹੈ ਤੇ ਬਾਕੀ ਹੈਗੇ ਜਿਹੜੇ ਸਾਰੇ ਉਹ ਮਸ਼ੀਨ ਵਰਕ ਦੇ ਸੂਟ ਨੇ। ਬਹੁਤ ਪਿਆਰੇ ਜਿਹੇ ਸੂਟ ਨੇ, ਦੇਖੋ ਜੀ। ਇਹ ਵਾਲਾ ਜਿਹੜਾ ਸੂਟ ਹੈ, ਇਹ ਆਪਾਂ ਡੋਰੀਏ ਦੇ ਸਟੱਫ ਦੇ ਉੱਪਰ ਰੈਡੀ ਕੀਤਾ ਸੂਟ। ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ ਵਰਕ ਹੈ, ਇਹਦੇ ਪੌਂਚੇ ਦੇ ਉੱਪਰ ਹੋਇਆ ਹੋਇਆ ਕੰਮ। ਇਹ ਕਸਟਮਰ ਦੀ ਡਿਮਾਂਡ ਤੇ ਹੀ ਆਪਾਂ ਇਹ ਸੂਟ ਰੈਡੀ ਕੀਤਾ। ਇਹਦੀ ਓਨਲੀ ਇਹਦੇ ਸਲਵਾਰ ਦੇ ਪੌਂਚੇ ਤੇ ਕੰਮ ਹੋਇਆ ਤੇ ਨਾਲ ਹੀ ਇਹਦਾ ਹੈਗਾ ਜਿਹੜਾ ਆ ਸਲੀਵਸ ਦੇ ਉੱਪਰ ਬੇਲ ਬਣੀ ਹੋਈ ਹੈ। ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਤੁਸੀਂ ਕਿੰਨਾ ਪਿਆਰਾ ਜਿਹੜਾ ਹੈਗਾ ਸੂਟ ਬਣ ਕੇ ਆਪਣਾ ਰੈਡੀ ਹੋਇਆ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਆਪਣੇ ਕੰਮ ਦੀ, ਆਪਣੇ ਕਾਰੀਗਰ ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਕੰਮ ਕਰਦੇ ਨੇ। ਹੈਂਡ ਵਰਕ ਦੇ ਕਾਰੀਗਰ ਵੀ, ਆਰੀ ਵਰਕ ਵਾਲੇ ਕਾਰੀਗਰ ਵੀ ਤੇ ਮਸ਼ੀਨ ਵਰਕ ਵਾਲੇ ਕਾਰੀਗਰ ਵੀ ਬਹੁਤ ਜਿਹੜਾ ਸੋਹਣਾ ਹੈਗਾ ਪੂਰਾ ਰੀਝ ਨਾਲ ਸੂਟ ਨੂੰ ਬਣਾਉਂਦੇ ਨੇ ਆਪਣੇ ਕਾਰੀਗਰ। ਫਿਰ ਉਸ ਤੋਂ ਜ਼ਿਆਦਾ ਰੀਝ ਆਪਾਂ ਸਟਿਚ ਕਰਨ ਵੇਲੇ ਲਗਾ ਦੇਈਦੀਆਂ ਨੇ ਤੇ ਬਹੁਤ ਜ਼ਿਆਦਾ ਜਿਹੜਾ ਪਿਆਰਾ ਹੈਗਾ ਸੂਟ ਬਣ ਕੇ ਰੈਡੀ ਹੋਇਆ। ਬਾਕੀ ਇਹਦੀ ਫਾਈਨਲ ਲੁੱਕ ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਸਾਰਾ ਸੂਟ ਇਹ ਬਣ ਕੇ ਰੈਡੀ ਹੋ ਗਿਆ, ਮੈਂ ਤੁਹਾਨੂੰ ਦਿਖਾਉਂਗੀ ਇਹ ਸਾਰਾ ਸੂਟ, ਠੀਕ ਹੈ ਜੀ। ਨੈਕਸਟ ਸੂਟ ਹੈਗਾ ਜਿਹੜਾ ਆਪਣਾ, ਇਹ ਨਾ ਪਿਸਤਾ ਕਲਰ ਦੇ ਉੱਪਰ ਰੈਡੀ ਹੋਇਆ, ਲੀਲਨ ਕਾਟਨ ਦੇ ਸਟੱਫ ਦੇ ਉੱਪਰ ਰੈਡੀ ਹੋਇਆ ਸੂਟ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਜਿਹੜਾ ਹੈਗਾ ਵਰਕ ਇਹਦਾ ਵੀ ਪਿਆਰਾ ਜਿਹਾ। ਦਿਖਾਉਣੀ ਆ ਮੈਂ ਤੁਹਾਨੂੰ, ਦੇਖੋ ਜੀ ਕਿੰਨਾ ਜਿਹੜਾ ਹੈਗਾ ਸੂਟ ਆਪਣਾ ਵਧੀਆ ਬਣ ਕੇ ਰੈਡੀ ਹੋਇਆ। ਇਹਦੇ ਫੋਰ ਸਾਈਡ ਇਦਾਂ ਕੱਟ ਵਰਕ ਹੋਇਆ ਹੋਇਆ, ਠੀਕ ਹੈ ਜੀ। ਤੇ ਆ ਇਹਦਾ ਘੇਰਾ ਬਣਿਆ ਹੈ ਤੇ ਇਹ ਜਿਹੜੀ ਹੈਗੀ ਹੈ ਬੇਲੇ ਦੇ ਉੱਪਰੋਂ ਜਾ ਰਹੀ ਹੈ ਤੇ ਆਹ ਵਾਲੀ ਇਹਦੀ ਨੈਕ ਰੱਖੀ ਹੋਈ ਹੈ, ਬੀ ਸ਼ੇਪ ਨੈਕ। ਇਦਾਂ ਹੀ ਇਹਦੇ ਬੈਕ ਸਾਈਡ ਜਿਹੜਾ ਹੈਗਾ ਕੱਟ ਵਰਕ ਬੈਕ ਸਾਈਡ ਬਣੇ ਹੋਏ ਨੇ ਤੇ ਸਲੀਵਸ ਹੈਗੀਆਂ ਨੇ ਜਿਹੜੀਆਂ ਉਹ ਇਹ ਵਾਲੀਆਂ ਹੋਣਗੀਆਂ। ਦੇਖੋ ਜੀ, ਇਹ ਵਾਲੀਆਂ ਇਹਦੀਆਂ ਸਲੀਵਸ ਨੇਗੀਆਂ ਸੂਟ ਦੀਆਂ। ਪਾਕਿਸਤਾਨੀ ਲੁੱਕ ਦੇ ਵਿੱਚ ਇਹ ਸੂਟ ਹੈ ਜਿਹੜਾ ਆਪਾਂ ਨੇ ਰੈਡੀ ਕਰਨਾ ਹੈ, ਠੀਕ ਹੈ ਜੀ। ਤੇ ਇਹਦੇ ਸਲਵਾਰ ਦੇ ਪੌਂਚੇ ਦੇ ਉੱਪਰ ਵੀ ਕੰਮ ਹੋਇਆ ਹੈ, ਮੈਂ ਤੁਹਾਨੂੰ ਦਿਖਾਉਣੀ ਆ। ਹਜੇ ਉਲਝਿਆ ਜਿਹਾ ਪਿਆ ਸਾਰਾ ਸੂਟ ਇਹ। ਤੇ ਦੇਖੋ ਇਹ ਹੈਗਾ ਇਹਦਾ ਸਲਵਾਰ ਦਾ ਪੌਂਚਾ, ਠੀਕ ਹੈ ਜੀ। ਕਾਵੀਏ ਦਾ ਕੰਮ ਹੋਇਆ ਹੈ ਵਿੱਚ ਇਹਦੇ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਜਿਹੜਾ ਹੈਗਾ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਤੇ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਹੈ ਤੇ ਸਟੱਫ ਨਾਲ ਆਪਣਾ ਕੋਈ ਕੰਪਰੋਮਾਈਜ਼ ਨਹੀਂ ਹੋਊਗਾ, ਹੈ ਨਾ। ਸਟੱਫ ਆਪਾਂ ਪੂਰਾ ਵਧੀਆ ਕੁਆਲਿਟੀ ਦਾ ਸਟੱਫ ਯੂਜ਼ ਕਰਦੇ ਹਾਂ ਤੇ ਇਹਨਾਂ ਨਾਲ ਦੁਪੱਟੇ ਵਗੈਰਾ ਲਗਾ ਕੇ, ਹੈ ਨਾ, ਡਾਈ ਹੋ ਕੇ ਸੂਟ ਦੀ ਫਾਈਨਲ ਲੁੱਕ ਹੈ ਜਿਹੜੀ ਬਹੁਤ ਜ਼ਿਆਦਾ ਪਿਆਰੀ ਆਉਣੀ ਹੈ ਨਾ ਸੂਟਾਂ ਦੀ।
ਹੁਣ ਮੈਨੂੰ ਨਹੀਂ ਪਤਾ ਵੀ ਇਹਨਾਂ ਦੀ ਮੇਰੇ ਤੋਂ ਉਦੋਂ ਵੀਡੀਓ ਬਣੂਗੀ ਜਾਂ ਨਹੀਂ, ਮੈਂ ਸੋਚਿਆ ਚਲੋ ਅੱਜ ਹੀ ਦਿਖਾ ਦੇਵਾਂ ਸੂਟ। ਇਹ ਇਹ ਜਲਦੀ ਚ ਕੁਰੀਅਰ ਕਰਨੇ ਨੇ ਆਪਾਂ ਸੂਟ ਹੁਣ ਥੋੜੇ ਜਿਹੇ। ਤੇ ਇੱਕ ਹੈਗਾ ਆਪਣਾ ਇਹ ਵਾਲਾ ਸੂਟ, ਇਹ ਆਪਣੇ ਕੋਲ ਇਹ ਵੀ ਸੇਮ ਅਵੇਲੇਬਲ ਆ, ਠੀਕ ਹੈ ਜੀ। ਇਹ ਵੀ ਆਪਣਾ ਸੇਮ ਜੇ ਕਿਸੇ ਨੇ ਲੈਣਾ ਹੋਊਗਾ, ਬਿਲਕੁਲ ਜੈਨੂਅਨ ਜੇ ਪ੍ਰਾਈਸ ਤੇ ਸੂਟ ਹੈ ਇਹ ਵੀ ਆਪਣਾ। ਦੇਖੋ ਤੁਸੀਂ, ਇਹ ਵੀ ਲਿਲਨ ਕਾਟਨ ਦਾ ਸਟੱਫ ਹੈ ਸੈਲਫ ਦੇ ਵਿੱਚ, ਠੀਕ ਹੈ ਜੀ। ਪ੍ਰਿੰਟਡ ਹੈ ਵੀ, ਹਲਕਾ ਜਿਹਾ ਇਦਾਂ ਟਿੱਕੀਆਂ ਜਿਹੀਆਂ ਬਣੀਆਂ ਹੋਈਆਂ ਨੇ। ਆਹ ਵਾਲੀ ਇਹਦੀ ਨੈਕ ਹੈ, ਠੀਕ ਹੈ ਜੀ। ਇਹ ਵਾਲਾ ਇਹਦੀ ਨੈਕ ਤੇ ਕੰਮ ਹੋਇਆ ਹੋਇਆ ਤੇ ਸਿੰਪਲ ਜਿਹਾ ਵਰਕ ਇਹਦੀ ਹੈਗੇ ਜਿਹੜਾ ਸਲੀਵਸ ਦੇ ਉੱਪਰ ਹੋਇਆ ਹੋਇਆ, ਇਦਾਂ ਹੀ ਵਰਕ ਇਹਦੇ ਨਾਲ ਨਾ ਬਾਟਮ ਤੇ ਹੋਇਆ ਹੈ। ਇਹ ਵੀ ਪਾਕਿਸਤਾਨੀ ਲੁੱਕ ਵਿੱਚ ਸੂਟ ਆਪਾਂ ਰੈਡੀ ਕਰਾਂਗੇ। ਇਹ ਵਾਲੀ ਇਹਦੀ ਬਾਟਮ ਹੈ, ਠੀਕ ਹੈ ਜੀ। ਤੇ ਫਾਈਨ ਦਿਖਾਉਣੀ ਹੈ ਮੈਂ ਤੁਹਾਨੂੰ ਸਾਰਾ ਸੂਟ ਲਗਾ ਕੇ। ਇਹ ਬਹੁਤ ਜਿਹੜਾ ਪਿਆਰਾ ਹੈਗਾ ਆਪਣਾ ਸੂਟ ਲੱਗਣਾ ਇਹ ਜਦੋਂ ਬਣ ਕੇ ਰੈਡੀ ਹੋ ਗਿਆ। ਬਹੁਤ ਜ਼ਿਆਦਾ ਵਧੀਆ ਸੂਟ ਬਣ ਕੇ ਰੈਡੀ ਹੋਣਾ ਆਪਣਾ। ਦੇਖੋ ਤੁਸੀਂ, ਜਿਹੜਾ ਇਹਦਾ ਕੰਟਰਾਸਟ ਹੈ ਉਹ ਵੀ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਸੂਟ ਦਾ। ਬਾਕੀ ਜਦੋਂ ਬਣ ਕੇ ਰੈਡੀ ਹੋ ਜਾਂਦੀ ਹੈ ਚੀਜ਼ ਤਾਂ ਉਹ ਦੁੱਗਣੀ ਸੋਹਣੀ ਲੱਗਣ ਲੱਗ ਪੈਂਦੀ ਹੁੰਦੀ ਹੈ, ਹਨਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਬਹੁਤ ਸੋਹਣਾ ਇਹ ਵੀ ਜਿਹੜਾ ਹੈਗਾ ਸੂਟ ਵਧੀਆ ਰੈਡੀ ਹੋਇਆ। ਤੇ ਇੱਕ ਹੋਰ ਸੀਗਾ ਸੂਟ ਮੈਂ ਤੁਹਾਨੂੰ ਦਿਖਾਉਣੀ ਆ ਉਹ ਵੀ। ਇਹ ਵੀ ਆਪਣਾ ਬਹੁਤ ਪਿਆਰੇ ਜਿਹੇ ਸਟੱਫ ਤੇ ਵੀ ਲਿਲਨ ਕਾਟਨ ਦੇ ਉੱਪਰ ਬਣਿਆ ਹੋਇਆ ਹੈਗਾ ਸੂਟ ਹੈ ਜਿਹੜਾ ਵਰਕ ਹੋਇਆ ਹੋਇਆ। ਇਹ ਵੀ ਨਾ ਮਸ਼ੀਨ ਵਰਕ ਦਾ ਸੂਟ ਹੈ, ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ, ਬਿਲਕੁਲ ਲਾਈਟ ਵੇਟ ਹਲਕਾ ਜਿਹਾ ਵਰਕ ਹੈ ਇਹਦੇ ਉੱਪਰ, ਹਨਾ, ਵੀ ਜਿੱਦਾਂ ਵੀ ਆਪਾਂ ਰੈਡੀ ਮਤਲਬ ਸੂਟ ਨੂੰ ਵੀਅਰ ਕਰ ਸਕਦੇ ਹਾਂ ਕਦੋਂ ਵੀ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਵਰਕ ਇਹਦੇ ਉੱਪਰ ਵੀ ਹੋਇਆ ਹੋਇਆ ਸੂਟ ਤੇ। ਤੇ ਇਹਦੇ ਓਨਲੀ ਇਦਾਂ ਫਰੰਟ ਦੇ ਉੱਪਰ, ਹਨਾ, ਸੈਂਟਰ ਦੇ ਵਿੱਚ ਆਹ ਦੋ ਕਲੀਆਂ ਬਣੀਆਂ ਹੋਈਆਂ ਨੇ ਤੇ ਵਿੱਚ ਛੋਟੇ ਛੋਟੇ ਦੇ ਹੈਗੇ ਜਿਹੜੇ ਬੂਟੇ ਬਣੇ ਹੋਏ ਨੇ। ਤੇ ਇਹਦੀਆਂ ਸਲੀਵਸ ਵੀ ਇਦਾਂ ਹੀ ਬਣੀਆਂ ਹੋਈਆਂ ਨੇ, ਬਹੁਤ ਜ਼ਿਆਦਾ ਸੋਹਣੀਆਂ ਸਲੀਵਸ ਬਣੀਆਂ ਹੋਈਆਂ ਨੇ ਇਹਦੀਆਂ। ਦੇਖੋ ਤੁਸੀਂ, ਸਲੀਵਸ ਦਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਪਿਆਰਾ ਇਹਦਾ। ਇਹਦੇ ਬਾਟਮ ਦੇ ਉੱਪਰ ਤਾਂ ਆਪਾਂ ਲੇਸ ਵਗੈਰਾ ਲਗਾ ਕੇ ਰੈਡੀ ਕਰਾਂਗੇ ਬਾਟਮ ਨੂੰ ਤਾਂ। ਇਹਦੀ ਓਨਲੀ ਸਲੀਵਸ ਤੇ ਤੇ ਫਰੰਟ ਤੇ ਹੀ ਵਰਕ ਹੋਇਆ ਹੋਇਆ। ਤੇ ਇੱਕ ਸੂਟ ਹੈਗਾ ਜੀ ਆਪਣਾ ਨੀਡਲ ਵਰਕ ਦਾ, ਇਹ ਵੀ ਬਹੁਤ ਜ਼ਿਆਦਾ ਪਿਆਰਾ ਜਿਹੜਾ ਹੈਗਾ ਸੂਟ ਬਣ ਕੇ ਰੈਡੀ ਹੋਇਆ ਆਪਣਾ। ਤੁਸੀਂ ਸਾਡੇ ਕੋਲੋਂ ਕੋਈ ਵੀ ਵਰਕ ਕਰਵਾ ਸਕਦੇ ਹੋ, ਨੀਡਲ ਵਰਕ ਵੀ, ਹੈਂਡ ਪੇਂਟ ਵੀ, ਠੀਕ ਹੈ ਜੀ, ਕੋਈ ਵੀ। ਤੇ ਇਹ ਹੈਗਾ ਆਪਣਾ ਨੀਡਲ ਵਰਕ ਦਾ ਸੂਟ। ਦੇਖੋ ਇਹਦੇ ਬੀ ਸ਼ੇਪ ਨੈਕ ਬਣੀ ਹੋਈ ਆ ਤੇ ਵਿੱਚ ਹੈਗੇ ਜਿਹੜੇ ਇਹ ਵਾਲੇ ਵਾਈਟ ਮੋਤੀ ਲੱਗੇ ਹੋਏ ਆ ਓਨਲੀ ਸ਼ਰਟ ਦੇ ਵਿੱਚ, ਬਾਕੀ ਸਾਰੇ ਠੀਕ ਹੈ ਜੀ। ਇਦਾਂ ਇਹਦੇ ਨੈਕ ਦੇ ਉੱਪਰ ਵਰਕ ਹੋ ਕੇ ਤੇ ਨਾਲ ਹੀ ਇਹਦੀਆਂ ਸਲੀਵਸ ਬਣੀਆਂ ਹੋਈਆਂ ਨੇ। ਦੇਖੋ ਤੁਸੀਂ, ਬਹੁਤ ਸੋਹਣਾ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਬਣਿਆ ਹੋਇਆ। ਸਲੀਵਸ ਵੀ ਪੂਰੀਆਂ ਲੂਜ਼ ਰੱਖੀਆਂ ਹੋਈਆਂ ਨੇ ਤੇ ਨਾਲ ਹੀ ਇਹਦੇ ਹੈਗਾ ਜਿਹੜਾ ਪਲਾਜ਼ੋ ਦੇ ਉੱਪਰ ਕੰਮ ਹੋਇਆ ਹੋਇਆ। ਦੇਖੋ ਤੁਸੀਂ, ਇਹ ਵੀ ਕੰਮ ਦੇਖੋ ਆਪਣਾ ਪੂਰੀ ਫਿਨਿਸ਼ਿੰਗ ਦੇ ਨਾਲ ਹੋਇਆ ਹੋਇਆ, ਬਹੁਤ ਜ਼ਿਆਦਾ ਪਿਆਰਾ ਜਿਹਾ ਵਰਕ ਹੈ ਜਿਹੜਾ ਹੋਇਆ ਹੋਇਆ। ਨੋਟਸ ਪਏ ਹੋਏ ਆ, ਬੂਟੀ ਪਈ ਹੋਈ ਆ, ਠੀਕ ਹੈ ਜੀ, ਤੇ ਰੋਜ਼ ਬਣੇ ਹੋਏ ਨੇ, ਹੈ ਨਾ? ਬਹੁਤ ਜ਼ਿਆਦਾ ਸੋਹਣਾ ਵਿੱਚ ਇਹਦੇ ਮੋਤੀ ਲੱਗੇ ਹੋਏ ਨੇ ਸਾਰੇ। ਇਦਾਂ ਸਾਰਾ ਵਧੀਆ ਮਟੀਰੀਅਲ ਯੂਜ਼ ਕੀਤਾ ਹੈ ਤੇ ਬਹੁਤ ਸੋਹਣੇ ਇਹਦੇ ਵਿੱਚ ਕਲਰ ਲੱਗੇ ਹੋਏ ਨੇ, ਠੀਕ ਹੈ ਜੀ। ਤੁਸੀਂ ਸਾਡੇ ਕੋਲੋਂ ਕੋਈ ਵੀ ਵਰਕ ਕਰਵਾ ਸਕਦੇ ਹੋ, ਨੀਡਲ ਵਰਕ, ਮਸ਼ੀਨ ਵਰਕ ਹੋ ਗਿਆ, ਹੈਂਡ ਵਰਕ ਹੋ ਗਿਆ, ਆਰੀ ਵਰਕ ਹੋ ਗਿਆ, ਠੀਕ ਹੈ ਜੀ। ਤੇ ਇਹ ਵਾਲਾ ਹੈਗਾ ਆਪਣਾ, ਇਹ ਆਰੀ ਵਰਕ ਦਾ ਸੂਟ ਹੈਗਾ। ਦੇਖੋ ਤੁਸੀਂ, ਇਹ ਸਾਰਾ ਆਰੀ ਵਰਕ, ਆਰੀ ਦਾ ਕੰਮ ਹੋਇਆ ਹੈ ਓਨਲੀ ਵਾਈਟ ਥ੍ਰੈਡ ਨਾਲ। ਇਹ ਹੈਗਾ ਜਿਹੜਾ ਆਪਣਾ, ਇਹ ਜਾਰਜਟ ਦਾ ਸੂਟ ਹੈਗਾ। ਇਹ ਵੀ ਆਪਣੇ ਬਹੁਤ ਪਿਆਰੇ ਕਲਾਇੰਟ ਨੇ, ਦਿੱਲੀ ਤੋਂ ਨੇ ਆਪਣੇ ਕਲਾਇੰਟ ਇਹ, ਜਿਨ੍ਹਾਂ ਨੇ ਇਹਦਾ ਆਪਾਂ ਨੇ ਸੂਟ ਰੈਡੀ ਕੀਤਾ। ਦੇਖੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ ਵਰਕ ਹੋ ਰਿਹਾ ਹੋਇਆ ਹੋਇਆ ਇਹਦੇ ਤੇ, ਬਹੁਤ ਸੋਹਣਾ ਕੰਮ ਲੱਗ ਰਿਹਾ ਹੈਗਾ ਬਣ ਕੇ। ਜਦੋਂ ਸੂਟ ਦੀ ਫਾਈਨਲ ਲੁੱਕ ਆਊਗੀ, ਵੀਅਰ ਕਰਨਗੇ ਉਹ, ਮੈਨੂੰ ਪੂਰੀ ਉਮੀਦ ਹੈ ਵੀ ਉਹ ਬਹੁਤ ਜ਼ਿਆਦਾ ਪਸੰਦ ਕਰਨਗੇ ਸੂਟ ਨੂੰ, ਠੀਕ ਹੈ ਜੀ। ਤੇ ਇਹ ਸਾਰਾ ਆਰੀ ਵਰਕ ਦਾ ਕੰਮ ਹੋਇਆ, ਇਹਦੇ ਵਿੱਚ ਕੋਈ ਸਿੱਪੀ ਮੋਤੀ ਕੁਝ ਵੀ ਨਹੀਂ ਯੂਜ਼ ਹੋਇਆ ਹੈ, ਓਨਲੀ ਥ੍ਰੈਡ ਨਾਲ ਹੀ ਕੰਮ ਹੋਇਆ ਹੈ ਇਹਦੇ ਉੱਪਰ। ਤੇ ਆ ਜਿਹੜੀਆਂ ਹੈਗੀਆਂ ਨੇ ਇਹਦੀਆਂ ਸਲੀਵਸ ਬਣੀਆਂ ਹੋਈਆਂ ਨੇ, ਠੀਕ ਹੈ ਜੀ। ਆ ਤੁਸੀਂ ਦੇਖ ਸਕਦੇ ਹੋ ਸਲੀਵਸ ਨੇ, ਤੇ ਇਦਾਂ ਹੀ ਨਾਲ ਇਹਦੀ ਬਾਟਮ ਦੇ ਉੱਪਰ ਕੰਮ ਹੋਇਆ ਹੈ। ਦੇਖੋ ਜਿਹੜੀ ਹੈਗੀ ਸਟ੍ਰੇਟ ਆਪਾਂ ਇਹਦੇ ਨਾਲ ਹਨਾ ਬਾਟਮ ਰੱਖਾਂਗੇ। ਦੇਖੋ ਇਹ ਵੀ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਕੰਮ ਇਹਦੇ ਉੱਪਰ ਵੀ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਤੇ ਤੁਸੀਂ ਵੀ ਸਾਡੇ ਕੋਲੋਂ ਇਦਾਂ ਸੋਹਣੇ ਸੋਹਣੇ ਜਿਹੇ ਸੂਟ ਨੇ ਜਿਹੜੇ ਉਹ ਰੈਡੀ ਕਰਵਾਉਣ ਲਈ ਸਾਡੇ ਦਿੱਤੇ ਗਏ ਨੰਬਰ ਤੇ ਜ਼ਰੂਰ ਕਾਲ ਕਰੋ ਜੀ, ਤੇ ਮੈਸੇਜ ਕਰਕੇ ਤੁਸੀਂ ਸੂਟ ਦੀ ਸਾਰੀ ਡਿਟੇਲ ਹੈ ਜਿਹੜੀ ਉਹ ਲੈ ਸਕਦੇ ਹੋ। ਬਾਕੀ ਆਪਾਂ ਕਾਟਨ ਪ੍ਰਿੰਟ ਦੇ ਸੂਟ ਹੁੰਦੇ ਆ ਜਿਹੜੇ ਹਨਾ, ਉਹ ਵੀ ਆਪਾਂ ਨੇ ਪਾਏ ਹੁੰਦੇ ਆ, ਸਟੇਟਸ ਦੇ ਉੱਪਰ ਲਗਾਏ ਹੁੰਦੇ ਆ, ਠੀਕ ਹੈ। ਉਹ ਵੀ ਤੁਸੀਂ ਸਾਡੇ ਤੋਂ ਸਾਨੂੰ ਨੰਬਰ ਭੇਜ ਸਕਦੇ ਹੋ, ਅਸੀਂ ਤੁਹਾਡਾ ਨੰਬਰ ਐਡ ਕਰ ਲਾਂਗੇ। ਤੁਹਾਡੇ ਤੱਕ ਵੀ ਸਾਰੇ ਜਿਹੜੇ ਹੈਗੇ ਉਹ ਕਾਟਨ ਪ੍ਰਿੰਟ ਦੇ ਸੂਟ ਨੇ ਜਿਹੜੇ ਉਹ ਪਹੁੰਚ ਜਾਇਆ ਕਰਨਗੇ, ਠੀਕ ਹੈ ਜੀ। ਸਿਲੈਕਟ ਕਰਕੇ ਸਾਨੂੰ ਦੱਸ ਦਿਆ ਕਰਿਓ। ਓਕੇ ਜੀ, ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.